Waheguru ji ਕਾ ਖਾਲਸਾ, waheguru ji ਕੀ ਫਤਿਹ। ਲਾੜੀ ਮੌਤ ਨੇ ਫਰਕ ਨਾ ਆਉਣ ਦਿੱਤਾ ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਵੇਂਹਦਾ ਰਿਹਾ ਬਾਪੂ ਕੱਚੀ ਗੜ੍ਹੀ ਵਿੱਚੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਝੀਤ ਵਿੱਚੋਂ, ਫੁੱਲ ਲੁਕ ਗਏ ਇੱਟਾਂ ਦੇ ਭਾਰ ਅੰਦਰ, ਫੁੱਲ ਲੁਕ ਗਏ ਇੱਟਾਂ ਦੇ ਭਾਰ ਅੰਦਰ। ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਪਰਿਵਾਰ ਅੰਦਰ। ਜੂਝੇ ਕਿਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ। ਪੱਕੇ ਦਿਲ ਵਾਲੇ ਕੱਚੇ ਕਿਲੇ ਅੰਦਰ, ਜਦੋਂ ਲਾਲ ਅਜੀਤ ਸ਼ਿੰਗਾਰਿਆ ਸੀ, ਜੋ ਬੇਟਾ ਜੀ ਦਾਦਾ ਉਡੀਕਦਾ ਜੇ, ਕਹਿ ਕੇ ਕੰਧ ਤੇ ਥੱਪੜਾ ਮਾਰਿਆ ਸੀ, ਕਹਿ ਕੇ ਕੰਧ ਤੇ ਥੱਪੜਾ ਮਾਰਿਆ ਸੀ। ਲੱਖਾਂ ਤੇਗਾਂ ਸੀ ਕੜਕਦੀਆਂ ਉਸ ਵੇਲੇ, ਜਦੋਂ ਤੇਗ ਦਾ ਪੋਤਾ ਲਲਕਾਰਿਆ ਸੀ, ਜਦੋਂ ਤੇਗ ਦਾ ਪੋਤਾ ਲਲਕਾਰਿਆ ਸੀ। ਸੁੱਤੇ ਸਿੱਧਵੀ ਤੋਂ ਨਾ ਉਡਾਈ ਜਾਂਦੇ, ਕਿੰਨਾ ਬਲ ਹੈ ਇਸ ਬਲਕਾਰ ਅੰਦਰ। ਜੂਝੇ ਕਿਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ। ਕਰਨ ਨਾਲ ਨੂੰ ਕੰਡੇ ਰਹਿ ਜਾਂਦੇ, ਵੱਡੀ ਗੱਲ ਹੈ ਲਾਲਾਂ ਨਕੇਰਿਆਂ ਦੀ। ਦਾਦੀ ਬੁਰਜ ਵਿੱਚ ਇਸ ਤਰ੍ਹਾਂ ਕਹਿ ਰਹੀ ਸੀ, ਕਿੰਨੀ ਕੇਠੀ ਹੈ ਬੱਚਿਆਂ ਤੇਰਿਆਂ ਦੀ, ਕਿੰਨੀ ਕੇਠੀ ਹੈ ਬੱਚਿਆਂ ਤੇਰਿਆਂ ਦੀ। ਦੋ ਚੰਨਾਂ ਨੂੰ ਦੱਸੋ ਪਰਵਾਹ ਕਾਹਦੀ, ਅੰਨ੍ਹੇ ਬੁਰਜ ਦੇ ਘੁੱਪ ਹਨੇਰਿਆਂ ਦੀ। ਸੁਣੋ ਤਾਰਿਓ ਤੁਸੀਂ ਵੀ ਨਾ ਜਾਇਓ, ਕੱਲ ਜੰਝ ਜੇ ਪੋਤਿਆਂ ਮੇਰਿਆਂ ਦੀ, ਕੱਲ ਜੰਝ ਜੇ ਪੋਤਿਆਂ ਮੇਰਿਆਂ ਦੀ। ਦੋ ਕਲੀਆਂ ਸੌ ਮਲੂਕ ਜਿਹੀਆਂ ਗਈਆਂ ਕਿਵੇਂ ਪਰਚਨੇ ਖਾਰ ਅੰਦਰ। ਜੂਝੇ ਕਿਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ। ਕੰਧ ਵਿੱਚ ਸਰਹੰਦ ਦੇ ਉਸਰ ਰਹੀ ਸੀ, ਵਾਰ ਵਾਰ ਉੱਤੇ ਵਾਰ ਆ ਰਿਹਾ ਸੀ। ਗਿੱਟੇ ਛਿਪ ਗਏ ਨੇ, ਗੋਡੇ ਛਿਪ ਗਏ ਨੇ, ਭਾਰ ਭਾਰ ਉੱਤੇ ਭਾਰ ਆ ਰਿਹਾ ਸੀ, ਭਾਰ ਭਾਰ ਉੱਤੇ ਭਾਰ ਆ ਰਿਹਾ ਸੀ। ਪਿਆਰੇ ਪਿਆਰੇ ਦੋ ਮੁਖੜੇ ਨਿਖਰ ਰਹੇ ਸਨ, ਨਿਖਰ ਨਿਖਰ ਨਿਖਾਰ ਜਦ ਆ ਰਿਹਾ ਸੀ। ਜੁੜੀ ਹੋਈ ਸੀ ਤਾਰ ਕਰਤਾਰ ਦੇ ਨਾਲ, ਪਿਆਰ ਪਿਆਰ ਉੱਤੇ ਪਿਆਰ ਆ ਰਿਹਾ ਸੀ, ਪਿਆਰ ਪਿਆਰ ਉੱਤੇ ਪਿਆਰ ਆ ਰਿਹਾ ਸੀ। ਵੇਖ ਵੇਖ ਦੁਨੀਆ ਹੋ ਕੇ ਰਹੀ ਭਰਦੀ, ਹੰਝੂ ਕੇਰਦੀ ਰਹੀ ਪਿਆਰ ਅੰਦਰ। ਜੂਝੇ ਇਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ। Waheguru ji ਕਾ ਖਾਲਸਾ, waheguru ji ਕੀ ਫਤਿਹ।